ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਡਰਾਈਵਰੀ ਬਹੁਤ ਹੀ ਖਤਰਨਾਕ ਤਰੀਕੇ ਦੇ ਨਾਲ ਕਰਦੇ ਹੋਏ ਇੱਕ ਮੋਟਰਸਾਈਕਲ ਸਵਾਰ ਨੇ ਗੱਡੀ ਨੂੰ ਅੱਗਿਓਂ ਮਾਰੀ ਸਾਈਡ ਤੇ ਮੌਕੇ ਤੋਂ ਹੋ ਗਿਆ ਫਰਾਰ। ਮੋਟਰਸਾਈਕਲ ਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ ਜਾ ਵੱਜੀ ਦਰਖਤ ਦੇ ਵਿੱਚ। ਬਹੁਤ ਹੀ ਭਿਆਨਕ ਤਰੀਕੇ ਦੇ ਨਾਲ ਗੱਡੀ ਦੇ ਉੜ ਗਏ ਪਰਖਚੇ। ਗੱਡੀ ਦਾ ਬਹੁਤ ਜ਼ਿਆਦਾ ਹੋ ਗਿਆ ਨੁਕਸਾਨ। ਗੱਡੀ ਦੇ ਵਿੱਚ ਸੀ ਛੇ ਸਵਾਰੀਆਂ, ਸਵਾਰੀਆਂ ਲੱਗੀਆਂ ਬਹੁਤ ਜ਼ਿਆਦਾ ਸੱਟਾਂ। ਮੌਕੇ ਤੇ ਮਚ ਗਈ ਹਾਹਾਕਾਰ। ਰਾਹਗੀਰਾਂ ਵੱਲੋਂ ਗੱਡੀ ਨੂੰ ਤੋੜ ਕੇ ਵਿੱਚੋਂ ਸਵਾਰੀਆਂ ਨੂੰ ਕੱਢਿਆ ਗਿਆ। ਸਿਵਲ ਹਸਪੀਟਲ ਫਿਲੌਰ ਵਿਖੇ ਇਲਾਜ ਵਾਸਤੇ ਭੇਜਿਆ ਗਿਆ। ਮੌਕੇ ਤੇ ਫਿਲੌਰ ਪ੍ਰਸ਼ਾਸਨ ਨੇ ਪਹੁੰਚ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਡਾਕਟਰ ਰਾਣਾ ਅਪਰਾ ਦੀ ਫਿਲੌਰ ਰੋਡ ਭਾਰ ਸਿੰਘ ਪੁਰ ਬੱਸ ਅੱਡੇ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਕੀ ਨਾਮ ਆ ਬਾਈ ਤੇਰਾ?
ਮੇਰਾ ਗੁਰਿੰਦਰ ਸਿੰਘ।
ਓਕੇ, ਮੈਂ ਕਿਹਾ ਤੇਰੀ ਸ਼ਕਲ ਦਾ ਇੱਕ ਮੁੰਡਾ ਰਿੰਕੂ, ਮੈਂ ਸਮਰਾਲੇ ਦਾ, ਮੈਂ ਕਿਹਾ ਕਿਤੇ ਉਹ ਤਾਂ ਨਹੀਂ।
ਤੁਸੀਂ ਕੈਟਰਾਈਜ਼ ਹੋਣੀ ਹੈ। ਬਾਬੂ ਜੀ, ਫੇਰ ਉਹੀ ਕੰਮ ਵੇਖੋ।
ਸਾਡੇ ਨਾਲ ਬੰਦਾ ਤਾਂ ਸੀ, ਬੰਦਾ ਆਦਾ।
ਬਰਮਾ।
ਤੇ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਆਏ ਕਿੱਥੋਂ ਸੀ ਭਾਜੀ?
ਮੈਂ ਤਾਂ ਉੱਧਰ ਤੋਂ ਆਉਂਦੇ ਸੀ।
ਅੱਛਾ, ਇਹ ਜਿਹੜਾ ਬਰਮਾ ਸਮਰਾਲੇ ਦੇ ਕੋਲ ਜਿਹੜਾ?
ਹਾਂਜੀ।
ਅੱਛਾ, ਤੇ ਕਾਹਦੇ ਨਾਲ ਟਕਰਾਏ ਆ ਭਾਜੀ ਤੁਸੀਂ?
ਮੋਟਰਸਾਈਕਲ ਬਚਾਉਂਦੇ ਬਚਾਉਂਦੇ ਦਰੱਖਤ 'ਚ ਵੱਜੀ।
ਅੱਛਾ, ਦਰੱਖਤ 'ਚ ਵੱਜੀ ਆ?
ਹਾਂਜੀ।
ਓਕੇ, ਇੱਕ ਉੱਥੇ ਬੱਸ ਵੀ ਖੜ੍ਹੀ ਸੀ, ਬੱਸ ਦਾ ਤਾਂ ਨਹੀਂ ਕੋਈ ਵਿੱਚ ਰੌਲਾ?
ਨਾ ਜੀ।
ਓਕੇ, ਕਿੰਨੇ ਕਿੰਨੇ ਜਣੇ ਸੀ ਉਹ ਗੱਡੀ ਵਿੱਚ ਤੁਸੀਂ?
ਤਿੰਨ ਅਸੀਂ ਆ, ਮੰਮੀ, ਭੈਣ, ਛੋਟੀ ਭੈਣ। ਤਿੰਨ, ਛੇ।
ਛੇ ਜਣੇ ਆ ਨਾ ਗੱਡੀ 'ਚ? ਓਕੇ, ਬਸ ਬਹੁਤ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।